ਇੱਕ ਅਪੀਲ ਹੈ, ਕੱਲ੍ਹ ਨੂੰ ਧੂਰੀ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ। ਜਿਹੜੇ ਪਟਵਾਰੀ ਨੇ, ਜਿਹੜੇ ਨਹਿਰੀ ਪਟਵਾਰੀ ਹੈ, ਨਹਿਰੀ ਪਟਵਾਰੀਆਂ ਵੱਲੋਂ ਵੱਡਾ ਇਕੱਠ ਧੂਰੀ 'ਚ ਰੱਖਿਆ ਗਿਆ। ਉਹ ਮੈਂ ਪਹਿਲਾਂ ਵੀ ਬੋਲਿਆ ਸੀ ਵੀ ਨਹਿਰੀ ਪਟਵਾਰੀਆਂ ਵੱਲੋਂ ਕਿਉਂ ਰੱਖਿਆ ਗਿਆ, ਕਿਉਂਕਿ ਨਹਿਰੀ ਪਟਵਾਰੀ ਘੱਟੋ ਘੱਟ 200 ਦੇ ਕਰੀਬ ਚਾਰਜ ਸ਼ੀਟ ਕੀਤੇ ਗਏ ਸੀਗੇ ਸਰਕਾਰ ਵੱਲੋਂ, ਤੇ ਨਹਿਰੀ ਪਟਵਾਰੀ ਜਿਹੜੇ ਯੂਨੀਅਨ ਦੇ ਪ੍ਰਧਾਨ ਨੇ ਗਹਿਰੀ ਤੋਂ, ਉਹਨਾਂ ਨੂੰ ਸਸਪੈਂਡ ਕਰਕੇ, ਮੁਅੱਤਲ ਕਰਕੇ ਪਠਾਨਕੋਟ ਉਹਨਾਂ ਦੀ ਬਦਲੀ ਕਰ ਦਿੱਤੀ ਗਈ ਸੀ। ਕਾਰਨ ਕੀ ਸੀ? ਕਾਰਨ ਇਹ ਸੀ ਕਿ ਪੰਜਾਬ ਸਰਕਾਰ ਨਹਿਰੀ ਪਟਵਾਰੀਆਂ ਨੂੰ ਕਹਿ ਰਹੀ ਹੈ ਕਿ ਤੁਸੀਂ ਇਹ ਰਿਪੋਰਟ ਬਣਾ ਕੇ ਦਿਓ ਕਿ ਪੰਜਾਬ ਦੀ ਧਰਤੀ ਦੇ ਉੱਤੇ ਚੱਪੇ ਚੱਪੇ ਤੇ ਨਹਿਰੀ ਪਾਣੀ ਪਹੁੰਚ ਚੁੱਕਿਆ। ਸੋ ਉੱਥੋਂ ਉਹਨਾਂ ਪਟਵਾਰੀਆਂ ਨੇ ਜਵਾਬ ਦਿੱਤਾ ਕਿ ਇਹ ਧੋਖਾ, ਇਹ ਗਦਾਰੀ ਅਸੀਂ ਪੰਜਾਬ ਨਾਲ ਨਹੀਂ ਕਰਾਂਗੇ, ਕਿਉਂਕਿ ਜੇ ਅਸੀਂ ਰਿਪੋਰਟਾਂ ਬਣਾ ਕੇ ਦਿੱਤੀਆਂ, ਜਿੱਥੇ ਜਿੱਥੇ ਵੀ ਪੰਜਾਬ ਦੇ ਪਾਣੀਆਂ ਦੇ ਕੇਸ ਚੱਲਦੇ ਆ, ਚਾਹੇ ਸੁਪਰੀਮ ਕੋਰਟ ਹੋਵੇ ਜਾਂ ਕਿਤੇ ਹੋਰ ਚੱਲਦਾ ਹੋਵੇ, ਇਹ ਰਿਪੋਰਟਾਂ ਨੂੰ ਆਧਾਰ ਬਣਾ ਕੇ ਉੱਥੇ ਉਹਨਾਂ ਅਦਾਲਤਾਂ ਨੇ ਕਹਿਣਾ, ਕੱਲ੍ਹ ਨੂੰ ਉਹਨਾਂ ਪੈਨਲਾਂ ਨੇ ਕਹਿਣਾ ਕਿ ਆਹ ਦੇਖੋ, ਪਟਵਾਰੀਆਂ ਦੀ ਰਿਪੋਰਟ ਬਣ ਕੇ ਆਈ ਹੈ, ਪੰਜਾਬ ਕੋਲੇ ਪਾਣੀ ਪੂਰਾ ਹੈ। ਸੋ ਇਸ ਗੱਲ ਕਰਕੇ ਉਹਨਾਂ ਪਟਵਾਰੀਆਂ ਦਾ ਆਪਾਂ ਨੂੰ ਧੰਨਵਾਦ ਕਰਨਾ ਬਣਦਾ, ਉਹਨਾਂ ਨੂੰ ਸਲੂਟ ਹੈ, ਉਹਨਾਂ ਦੇ ਬਹਾਦਰੀ ਨੂੰ, ਦਲੇਰੀ ਨੂੰ, ਕਿ ਉਹ ਸਰਕਾਰ ਅੱਗੇ ਨਹੀਂ ਝੁਕੇ। ਉਹਨਾਂ ਨੇ ਆਪਣਾ ਮੋਰਚਾ ਖੋਲ੍ਹਤਾ ਵੀ ਅਸੀਂ ਇਹ ਗਲਤ ਰਿਪੋਰਟ ਜਿਹੜੀ ਬਣਾ ਕੇ ਨਹੀਂ ਦੇਵਾਂਗੇ। ਸੋ ਪਰ ਲਗਾਤਾਰ ਸਰਕਾਰ ਉਹਨਾਂ ਪਟਵਾਰੀਆਂ ਨੂੰ ਤੰਗ ਕਰ ਰਹੀ ਹੈ, ਸਸਪੈਂਡ ਕਰ ਰਹੀ ਹੈ, ਬਦਲੀਆਂ ਕਰ ਰਹੀ ਹੈ, ਧੱਕਾ ਕਰ ਰਹੀ ਹੈ ਵੀ ਤੁਸੀਂ ਰਿਪੋਰਟਾਂ ਬਣਾ ਕੇ ਦਿਓ। ਸੋ ਉਹਨਾਂ ਨੇ ਕੱਲ੍ਹ ਨੂੰ 17 ਤਰੀਕ ਨੂੰ ਧੂਰੀ ਵਿਖੇ ਵੱਡਾ ਇਕੱਠ ਰੱਖਿਆ ਪਟਵਾਰੀਆਂ ਨੇ। ਸੋ ਪੰਜਾਬੀਓ, ਇਹ ਮਸਲੇ ਸਾਡੇ ਲਈ, ਚਾਹੇ ਬੁੱਢੇ ਦਰਿਆ ਦਾ ਮਸਲਾ ਹੋਵੇ, ਚਾਹੇ ਪਟਵਾਰੀਆਂ ਦਾ ਮਸਲਾ ਹੋਵੇ, ਤੇ ਚਾਹੇ ਸਾਡੇ ਲਈ ਵਿਸ਼ਵਦੀਪ ਵਰਗੇ ਨੌਜਵਾਨ ਹੋਣ ਜਿਹੜੇ ਸਾਡੇ ਹੱਕਾਂ ਦੀ ਗੱਲ ਕਰਦੇ ਆ, ਸਾਡੇ ਲਈ ਬੋਲਦੇ ਆ, ਸਾਨੂੰ ਹਰ ਪੱਖ ਤੋਂ, ਧੜੇਬਾਜ਼ੀਆਂ ਤੋਂ, ਪਾਰਟੀਆਂ ਤੋਂ ਉੱਪਰ ਉੱਠ ਕੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਹਰ ਵਰਗ ਨੂੰ, ਹਰ ਪੰਜਾਬੀ ਨੂੰ ਆਪਣਾ ਫਰਜ਼ ਸਮਝਦੇ ਹੋਏ ਸਾਡਾ ਅੱਜ ਫਰਜ਼ ਬਣਦਾ ਕਿ ਅਸੀਂ ਉਹਨਾਂ ਦੇ ਨਾਲ ਖੜ੍ਹੀਏ। ਕੱਲ੍ਹ ਨੂੰ ਧੂਰੀ 'ਚ ਵੱਡਾ ਇਕੱਠ ਹੈ ਪਟਵਾਰੀਆਂ ਦਾ, ਉੱਥੇ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਪਹੁੰਚ ਕੇ ਉਹਨਾਂ ਨੂੰ ਆਪਾਂ ਹੱਲਾਸ਼ੇਰੀ ਦੇ ਕੇ ਨਾਲ ਖੜ੍ਹੀਏ, ਕਿਉਂਕਿ ਇਹ ਪੰਜਾਬ ਦੇ ਪਾਣੀਆਂ ਤੇ ਬਹੁਤ ਵੱਡਾ ਡਾਕਾ ਵੱਜ ਰਿਹਾ ਹੈ। ਜਿਸ ਤਰੀਕੇ ਨਾਲ ਸਾਡੇ ਪੰਜਾਬ ਦੇ ਪਾਣੀ ਥੱਲੇ ਜਾ ਰਹੇ ਹੈ, ਹਰ ਸਾਲ ਸਾਡਾ ਪਾਣੀ 5 ਤੋਂ 7 ਫੁੱਟ ਥੱਲੇ ਚਲਿਆ ਜਾਂਦਾ, ਹਰ ਸਾਲ ਮੋਟਰਾਂ 'ਚ ਆਪਾਂ ਟੋਟੇ ਪਾ ਰਹੇ ਹਾਂ। ਪੰਜਾਬ ਦੇ ਸੈਂਕੜੇ ਬਲਾਕ ਡੇਂਜਰ ਜ਼ੋਨ ਜਾ ਚੁੱਕੇ, ਰੈੱਡ ਜ਼ੋਨ ਜਾ ਚੁੱਕੇ ਆ। ਪਾਣੀ ਘਟਦਾ ਤੁਰਿਆ ਜਾਂਦਾ, ਮੁੱਕਦਾ ਤੁਰਿਆ ਜਾਂਦਾ। ਨਹਿਰੀ ਪਾਣੀ ਸਾਡੇ ਖੋਹੇ ਜਾ ਰਹੇ ਨੇ, ਦੂਜੇ ਸੂਬਿਆਂ ਨੂੰ ਦਿੱਤੇ ਜਾ ਰਹੇ ਨੇ। ਝੂਠੀਆਂ ਰਿਪੋਰਟਾਂ ਬਣਾ ਕੇ ਜੋ ਗਦਾਰੀਆਂ ਇੱਥੇ ਪਹਿਲੀਆਂ ਸਰਕਾਰਾਂ ਨੇ ਕੀਤੀਆਂ ਪੰਜਾਬ ਦੇ ਨਾਲ, ਪੰਜਾਬ ਦੀ ਪਿੱਠ ਛੁਰੇ ਮਾਰੇ, ਪੰਜਾਬ ਦੇ ਹੱਕ ਵੇਚੇ, ਉਹੀ ਰਾਹ ਦੇ ਉੱਤੇ ਇਹ ਅਖੌਤੀ ਇਨਕਲਾਬੀਆਂ ਦੀ ਸਰਕਾਰ ਤੁਰੀ ਹੋਈ ਹੈ। ਉਹੀ ਗੱਲਾਂ ਬਾਤਾਂ ਅੱਜ ਸੈਂਟਰ ਦਾ ਹੱਥ ਠੋਕਾ ਬਣ ਕੇ ਇਹ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਹੈ। ਇਹਨੂੰ ਮੂੰਹ ਤੋੜ ਜਵਾਬ ਦੇਣ ਦੀ ਲੋੜ ਆ। ਪੰਜਾਬੀਓ, ਅੱਜ ਘਰਾਂ 'ਚ ਵੜਨ ਦਾ ਵੇਲਾ ਨਹੀਂ ਆ।
ਘਰਾਂ 'ਚ ਬੈਠੇ ਵੀ ਮਰ ਜਾਓਗੇ। ਜੇ ਧਰਤੀ ਬੰਜਰ ਹੋ ਗਈ, ਪਾਣੀ ਮੁੱਕ ਗਏ, ਤਾਂ ਵੀ ਤੁਸੀਂ ਖਤਮ ਹੋ ਜਾਓਗੇ, ਜਿਉਂਦੇ ਫਿਰ ਵੀ ਨਹੀਂ ਰਹਿਣਾ। ਸੋ ਵੇਲਾ ਤੁਹਾਡੀਆਂ ਆਉਣ ਵਾਲੀਆਂ ਨਸਲਾਂ, ਫਸਲਾਂ, ਧਰਤੀ, ਵਿਰਾਸਤ ਨੂੰ ਬਚਾਉਣ ਲਈ ਸਾਨੂੰ ਅੱਜ ਉੱਠ ਕੇ ਘਰਾਂ 'ਚੋਂ ਨਿਕਲ ਕੇ ਲੜਨ ਦੀ ਲੋੜ ਹੈ। ਆਓ ਆਪਾਂ ਕੱਲ੍ਹ ਨੂੰ 17 ਤਰੀਕ ਨੂੰ ਪਟਵਾਰੀਆਂ ਦਾ ਵੱਧ ਤੋਂ ਵੱਧ ਸਾਥ ਦੇ ਕੇ ਧੂਰੀ ਵਿਖੇ ਉਹਨਾਂ ਦਾ ਵੱਡਾ ਇਕੱਠ ਰੱਖਿਆ ਗਿਆ। ਪਰਸੋਂ 18 ਤਰੀਕ ਨੂੰ ਵਲੀਪੁਰ ਪਹੁੰਚ ਗਏ, ਹੰਬੜਾਂ ਦੇ ਕੋਲੇ ਬੁੱਢੇ ਦਰਿਆ ਦੇ ਉੱਤੇ ਵੱਡਾ ਇਕੱਠ ਰੱਖਿਆ ਗਿਆ। ਬੁੱਢੇ ਦਰਿਆ ਦੀ ਜਿਹੜੀ ਜ਼ਹਿਰ ਸਤਲੁਜ 'ਚ ਪਾਈ ਜਾ ਰਹੀ, ਉਹਨੂੰ ਰੋਕਣ ਦੀ ਖਾਤਰ ਇਕੱਠ ਰੱਖਿਆ ਗਿਆ। 19 ਤਰੀਕ ਨੂੰ ਵੱਡਾ ਇਕੱਠ ਰੱਖਿਆ ਗਿਆ ਫਾਜ਼ਿਲਕਾ ਐਸਐਸਪੀ ਦਫ਼ਤਰ ਦੇ ਅੱਗੇ ਵਿਸ਼ਵਦੀਪ ਦੇ ਹੱਕ ਦੇ ਵਿੱਚ, ਉੱਥੇ ਵੀ ਪਹੁੰਚ ਗਏ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।